ਤੁਹਾਨੂੰ ਜਿਹੜੀ ਅ, ਮਸਲੇ ਲਈ ਤਕਲੀਫ ਦਿੱਤੀ ਆ, ਉਹ ਮਸਲਾ ਬੜਾ ਗੰਭੀਰ ਹੈ। ਇੱਕ ਕਾਫੀ ਦੇਰ ਦਾ ਮਸਲਾ ਚੱਲ ਰਿਹਾ ਜੀ, ਐਮਰਜੈਂਸੀ ਫਿਲਮ ਹੈ ਜਿਹੜੀ, ਉਹ ਐਮਰਜੈਂਸੀ ਫਿਲਮ 'ਚ ਇਤਰਾਜ਼ਯੋਗ ਕਮੈਂਟਸ ਨੇ ਸੰਤ ਜਰਨੈਲ ਸਿੰਘ ਉਹਨਾਂ ਬਾਰੇ ਤੇ ਸੰਤ ਭਿੰਡਰਿਆਂ ਵਾਲਿਆਂ ਵਾਲੇ ਤੇ ਸਿੱਖਾਂ ਬਾਰੇ। ਅਦਾਲਤਾਂ 'ਚ ਵੀ ਗਿਆ ਮਸਲਾ, ਸੈਂਸਰ ਬੋਰਡ ਨੇ ਮਨਜ਼ੂਰੀ ਰੋਕੀ ਹੋਈ ਹੈ। ਐਕਚੁਅਲੀ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਹੈ। ਜਿਹੜੀ ਕੰਗਨਾ ਰਣੌਤ ਹੈ, ਉਹ ਵੈਸਟਡ ਇੰਟਰਸਟ ਜਿਹੜੀ ਐਂਟੀ ਸਿੱਖ ਫੋਰਸਸ ਨੇ ਐਂਟੀ ਸਿੱਖ ਫੋਰਸਸ ਨੇ, ਉਹਨਾਂ ਦੇ ਕਹਿਣ ਤੇ ਇਹ ਲੱਗੀ ਹੋਈ ਹੈ। ਐਮਰਜੈਂਸੀ ਇੱਕ ਇਹੋ ਜਿਹੀ ਚੀਜ਼ ਸੀਗੀ, ਜਿਸ ਵੇਲੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹਲੇ ਨਾ ਤਾਂ ਉਹ ਡੇਰੇ ਦੇ ਮੁਖੀ ਬਣੇ ਸੀ, ਨਾ ਉਹਨਾਂ ਦੀ ਰਾਜਨੀਤਿਕ ਪਛਾਣ ਸੀ। ਉਸ ਵੇਲੇ ਦਮਦਮੀ ਟਕਸਾਲ ਦੇ ਮੁਖੀ ਸੰਤ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ ਸੀਗੇ। ਐਮਰਜੈਂਸੀ ਫਿਲਮ ਵਿੱਚ ਸੰਤ ਜਰਨੈਲ ਸਿੰਘ ਉਹਨਾਂ ਨੂੰ ਦਿਖਾ ਕੇ, ਉਦੋਂ ਬਾਅਦ ਪੱਚੀ ਤੀਹ ਨੌਜਵਾਨਾਂ ਦੇ ਹੱਥ ਬੰਦੂਕਾਂ ਫੜਾ ਕੇ ਬੇਗੁਨਾਹਾਂ ਨੂੰ ਮਾਰਦੇ ਦਿਖਾ ਕੇ, ਮੈਂ ਸਮਝਦਾ ਇੱਕੋ ਕੰਮ ਕੰਗਨਾ ਰਣੌਤ ਨੇ ਕਰਨ ਦੀ ਕੋਸ਼ਿਸ਼ ਕੀਤੀ ਕਿ ਸਿੱਖਾਂ ਨੂੰ ਐਂਟੀ ਨੈਸ਼ਨਲ ਤੇ ਟੈਰਰਿਸਟ ਦਿਖਾਇਆ ਜਾਵੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਖਾਲਿਸਤਾਨੀ ਦਿਖਾਇਆ ਜਾਵੇ। ਅਸਲੀਅਤ ਇਹ ਹੈ ਕਿ ਨਾ ਤਾਂ ਕੰਗਨਾ ਰਣੌਤ ਜੀ ਉਦੋਂ ਪੈਦਾ ਹੋਏ ਜਦ ਐਮਰਜੈਂਸੀ ਲੱਗੀ, ਨਾ ਉਹਨਾਂ ਨੂੰ ਤੱਥ ਆਪ ਪਤਾ ਨੇ। ਉਹਨਾਂ ਨੇ ਜਿਹੜੇ ਉਹਨਾਂ ਦੇ ਮਾਸਟਰਸ ਨੇ, ਜਿਹੜੀਆਂ ਫੋਰਸਸ ਪੰਜਾਬ ਵਿੱਚ ਸਿੱਖ ਸ਼ਕਤੀ ਨੂੰ ਤੇ ਪੰਜਾਬੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ, ਇਹ ਉਹਨਾਂ ਦੀ ਖੇਡ ਹੈ। ਕਿਵੇਂ ਖੇਡ ਹੈ ਕਿ ਅਸਲੀ ਤਾਂ ਐਮਰਜੈਂਸੀ ਵਿੱਚ ਕੋਈ ਵਾਇਲੈਂਸ ਹੋਈ ਹੋਈ ਨਹੀਂ। ਸਰਕਾਰ ਨੇ ਇੰਦਰਾ ਗਾਂਧੀ ਦੀ ਲੀਡਰਸ਼ਿਪ ਤਹਿਤ ਜਦੋਂ ਇਲਾਹਾਬਾਦ ਹਾਈ ਕੋਰਟ ਤੋਂ ਆਪਣਾ ਕੇਸ ਹਾਰ ਗਈ ਤੇ ਉਹਨੂੰ ਕੁਰਸੀ ਹਿਲਦੀ ਲੱਗੀ, ਤਾਂ ਉਹਨੇ ਸਭ ਤੋਂ ਪਹਿਲਾਂ ਤਾਂ ਕਨਸਟੀਟਿਊਸ਼ਨ, ਜਿਹੜੀ ਅੱਜ ਕਾਂਗਰਸ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਗੱਲ ਕਰਦੀ ਹੈ, ਸਭ ਤੋਂ ਪਹਿਲਾਂ ਹਮਲਾ ਇੰਦਰਾ ਗਾਂਧੀ ਨੇ ਕੀਤਾ। ਪਹਿਲੀ ਵਾਰ ਹਿੰਦੁਸਤਾਨ ਦੇ ਇਤਿਹਾਸ 'ਚ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਲਾਉਣ ਲੱਗੇ ਤਿੰਨ ਸੀਨੀਅਰ ਮੋਸਟ ਪਿਊਨੀ ਜੱਜਸ ਨੂੰ ਉਹਨਾਂ ਨੇ ਸੁਪਰਸੀਡ ਕਰਕੇ ਚੌਥੇ ਨੰਬਰ ਵਾਲੇ ਜੱਜ ਜਸਟਿਸ ਏ ਐਨ ਰੇਅਨ ਨੂੰ ਚੀਫ ਜਸਟਿਸ ਬਣਾਇਆ। ਉਸ ਤੋਂ ਬਾਅਦ ਆ ਜਾਓ ਐਮਰਜੈਂਸੀ ਤੇ ਗੱਲ। ਜਦ ਐਮਰਜੈਂਸੀ ਲੱਗੀ ਤਾਂ ਐਮਰਜੈਂਸੀ ਵਿੱਚ ਸਮੁੱਚੇ ਦੇਸ਼ ਵਿੱਚ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਪੋਲੀਟੀਕਲ ਪਾਰਟੀ ਦੇ ਲੀਡਰਾਂ ਨੂੰ ਗਵਰਨਮੈਂਟ ਨੇ ਅਰੈਸਟ ਕਰਨਾ ਸ਼ੁਰੂ ਕਰਤਾ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਲੀਡਰ ਨੂੰ ਕਿਸੇ ਨੂੰ ਅਰੈਸਟ ਨਾ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਇਹਦੇ ਉਲਟ ਇੱਕ ਬੁਰਕੀ ਸੁੱਟੀ ਗਈ ਕਿ ਤੁਸੀਂ ਪੰਜਾਬ 'ਚ ਰਾਜ ਕਰੋ, ਦਿੱਲੀ 'ਚ ਸਾਨੂੰ ਕਰਨ ਦਿਓ, ਤੁਸੀਂ ਚੁੱਪ ਕਰਕੇ ਬੈਠੋ।
ਪਰ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਮੋਰਚਾ ਡਿਕਟੇਟਰ ਬਣਾ ਕੇ ਪਹਿਲੀ ਜੱਥਾ ਸੱਤ ਜੁਲਾਈ ਉੱਨੀ ਸੌ ਪਚੱਤਰ ਨੂੰ ਗ੍ਰਿਫਤਾਰੀ ਲਈ ਐਮਰਜੈਂਸੀ ਦੇ ਉਲਟ ਆਵਾਜ਼ ਚੱਕ ਕੇ ਭੇਜਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ 'ਚ, ਜਿਹਦੇ ਵਿੱਚ ਜਥੇਦਾਰ ਟੌਹੜਾ, ਤੁੜ ਸਾਹਿਬ, ਤਲਵੰਡੀ ਸਾਹਿਬ, ਸਾਰੇ ਸੀਨੀਅਰ ਲੀਡਰ ਸ਼ਾਮਲ ਸਨ। ਹੁਣ ਗੱਲ ਆ ਗਈ ਕਿ ਕਨਸਟੀਟਿਊਸ਼ਨ ਨੂੰ ਮਾਰਨ ਵਾਲੇ ਕੌਣ ਨੇ ਤੇ ਕਨਸਟੀਟਿਊਸ਼ਨ ਨੂੰ ਬਚਾਉਣ ਵਾਲੇ ਕੌਣ ਹੈ। ਜਿਨ੍ਹਾਂ ਨੇ ਕਨਸਟੀਟਿਊਸ਼ਨ ਨੂੰ ਬਚਾ ਕੇ ਬਚਾਉਣ ਲਈ ਇਹ ਪਹਿਲੀ ਮਾਰਚ ਉੱਨੀ ਸੌ ਸਤੱਤਰ ਨੂੰ ਐਮਰਜੈਂਸੀ ਹਟੀ, ਉਸ ਦਿਨ ਤੱਕ ਨਿਰੰਤਰ ਮੋਰਚਾ ਸ਼੍ਰੋਮਣੀ ਅਕਾਲੀ ਦਲ ਦਾ ਡੇਲੀ ਬੇਸਿਸ ਤੇ ਚੱਲਦਾ ਰਿਹਾ। ਦੂਸਰੀਆਂ ਪਾਰਟੀਆਂ ਦੇ ਲੀਡਰ ਅੰਦਰ ਰਹੇ, ਅਡਵਾਨੀ ਜੀ ਰਹੇ, ਵਾਜਪਾਈ ਸਾਹਿਬ ਰਹੇ, ਜਾਰਜ ਫਰਨਾਂਡਿਸ ਵਰਗੇ ਰਹੇ, ਸੋਸ਼ਲਿਸਟ ਰਹੇ, ਹੋਰ ਦੂਸਰੇ ਰਹੇ। ਕਈ ਪਾਰਟੀਆਂ ਦੇ ਲੀਡਰ ਪਰੋਲ ਤੇ ਵੀ ਆਏ, ਕਈ ਆਪਣੀਆਂ ਗਲਤੀ ਮੰਨ ਕੇ ਵਾਪਸ ਵੀ ਆਏ, ਪਰ ਸ਼੍ਰੋਮਣੀ ਅਕਾਲੀ ਦਲ ਵਾਹਦ ਇੱਕ ਇਸ ਤਰ੍ਹਾਂ ਦੀ ਜਮਾਤ ਸੀ ਜਿਹਨੇ ਕਿਹਾ ਕਿ ਇਹ ਮਨੁੱਖੀ ਹੱਕਾਂ ਦੇ ਅਧਿਕਾਰ ਤੇ ਛਾਪਾ, ਪ੍ਰੈਸ ਦੀ ਆਜ਼ਾਦੀ ਤੇ ਛਾਪਾ, ਬੋਲਣ ਦੇ ਅਧਿਕਾਰ ਤੇ ਛਾਪਾ, ਅਸੀਂ ਇਹ ਪ੍ਰਵਾਨ ਨਹੀਂ ਕਰਾਂਗੇ। ਪਰ ਅੱਜ ਅਫਸੋਸ ਹੈ, ਕੰਗਨਾ ਜੀ ਆਪਣੀ ਫਿਲਮ 'ਚ ਐਮਰਜੈਂਸੀ ਦੀ ਕਹਾਣੀ ਹੀ ਅਧੂਰੀ ਹੈ ਜਿੰਨਾ ਚਿਰ ਐਮਰਜੈਂਸੀ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀਆਂ ਉੱਨੀ ਮਹੀਨੇ ਲਗਾਤਾਰ ਗ੍ਰਿਫਤਾਰੀਆਂ ਨੂੰ ਜੇ ਉਹਦਾ ਪਾਰਟ ਨਾ ਬਣਾਇਆ ਜਾਵੇ। ਪਰ ਅਫਸੋਸ, ਕੰਗਨਾ ਜੀ ਕੀ ਕਰਦੇ ਪਏ ਨੇ? ਉਹ ਕਹਿ ਰਹੇ ਨੇ ਕਿ ਖਾਲਿਸਤਾਨ ਮੰਗਦੇ ਸੀ ਸੰਤ ਹਰਚੰਦ ਸਿੰਘ। ਗੱਲ ਐਮਰਜੈਂਸੀ ਦੀ ਚੱਲ ਰਹੀ ਹੈ, ਉਹ ਖਾਲਿਸਤਾਨ ਬਣਾ ਰਹੀ ਹੈ। ਕਿਉਂ? ਸਿੱਖਾਂ ਨੂੰ ਐਂਟੀ ਨੈਸ਼ਨਲ ਪੇਂਟ ਕਰਨ ਲਈ। ਇਹਨਾਂ ਦੀਆਂ ਦਿੱਤੀਆਂ ਕੁਰਬਾਨੀਆਂ, ਇਹਨਾਂ ਵੱਲੋਂ ਦਿੱਤੀਆਂ ਜਿਹੜੀਆਂ ਦੇਸ਼ ਨੂੰ ਦੀ ਆਜ਼ਾਦੀ ਨੂੰ ਬਚਾਉਣ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ, ਉਹਨਾਂ ਨੂੰ ਰੋਲ ਕੇ ਇਹਨਾਂ ਨੂੰ ਖਾਲਿਸਤਾਨੀ ਦੱਸਦੇ। ਮੈਂ ਰਾਤ ਵੀ ਕਿਹਾ, ਮੈਂ ਅੱਜ ਵੀ ਕਹਿਣਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਕਦੇ ਵੀ ਖਾਲਿਸਤਾਨ ਨਹੀਂ ਸੀ ਮੰਗਿਆ। ਸ਼੍ਰੋਮਣੀ ਅਕਾਲੀ ਦਲ ਵਾਂਗੂ ਉਹ ਵੀ, ਉਹਨਾਂ ਦੀ ਵੀ ਮੰਗ ਸੂਬਿਆਂ ਦੇ ਵੱਧ ਅਧਿਕਾਰ ਸੀ, ਅਨੰਦਪੁਰ ਦਾ ਮਤਾ ਸੀ।